ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜ਼ੀ ਸੂਈ ਹੈ, ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਸਲਾਦਪੁਰਾ ਨੇੜੇ ਰਹਿ ਜਾਂਦਾ ਜੀ ਇੱਧਰੋਂ।
ਓਕੇ ਜੀ।
ਰਾਮਪੁਰਾ ਫੂਲ ਰਹਿ ਜਾਂਦਾ ਪੰਦਰਾਂ ਅਠਾਰਾਂ ਕਿਲੋਮੀਟਰ ਆਪਾਂ ਨੂੰ। ਇੱਧਰੋਂ ਭਗਤਾ ਭਾਈ ਕਾ ਸ਼ਹਿਰ ਰਹਿ ਜਾਂਦਾ ਜੀ ਨੇੜੇ, ਯਾਨੀ ਵਿਚਾਲੇ ਜੀ ਤਕਰੀਬਨ ਤਿੰਨਾਂ ਦੇ ਪਿੰਡ ਆ ਜਾਂਦਾ ਆਪਣਾ।
ਓਕੇ ਜੀ। ਠੀਕ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ।
ਠੀਕ ਹੈ ਬਾਈ।
ਹਾਂਜੀ।
ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਹਾਂ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਹੀ ਸੂਈ ਹੈ ਬਾਈ, ਪਹਿਲਾ ਸੂਆ।
ਪਲੂਣ। ਕਦੋਂ ਸੂਈ ਹੈ ਬਾਈ?
ਬਈ ਇਹ ਮੰਨ ਲਓ ਕਿ ਵੀ ਡੇਢ ਕੁ ਘੰਟੇ ਪੌਣੇ ਦੋ ਘੰਟੇ ਹੋਏ ਹਲੇ ਸੂਈ ਨੂੰ।
ਓਕੇ।
ਵੀ ਜੇਰ ਮੰਨ ਲਾ ਪੈਣ ਵਾਲੀ ਹੈ, ਮੰਨ ਲਾ ਥੋੜੀ ਜਿਹੀ ਰਹਿ ਗਈ।
ਹਾਂ, ਥੋੜੀ ਰਹਿ ਗਈ ਤੇ ਅੱਧੀ ਕੁ ਪੈ ਗਈ ਮੰਨ ਕੇ ਚਲੋ, ਮਾੜੀ ਮੋਟੀ ਵੀ ਰਹਿ ਗਈ।
ਹਾਂਜੀ। ਮੂੰਹੋਂ ਚੌਗੀ ਬੱਚੀ ਹੈਗੀ ਪਲੂਣ।
ਠੀਕ ਹੈ ਬਾਈ।
ਬਹੁਤ ਚੰਗੀ ਫੁੱਲ ਬਰੀਡ ਦੀ ਬੈੜ ਹੈਗੀ।
ਚਾਰ ਦੰਦ ਹਨਾ?
ਹਾਂਜੀ।
ਤੇ ਬੱਚਾ ਕੀ ਦਿੱਤਾ ਇਹਨੇ?
ਬੱਚੀ ਦਿੱਤੇ ਬਾਈ ਬਹੁਤ ਚੰਗੇ ਨੇ।
ਬੱਚੀ ਬੜੀ ਚੰਗੀ ਹੈ ਨਾ?
ਹਾਂਜੀ ਬਾਈ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰੋ, ਪੂਰੀ ਜਾਨ ਵਾਲੀ ਬੱਚੀ ਦਿੱਤੀ ਹੈ ਨਾ।
ਹਾਂਜੀ। ਹਾਂ, ਬਹੁਤ ਸੋਹਣੀ ਬਰੀਡ ਵਾਲੀ ਬੱਚਾ ਜੀ, ਮਤਲਬ ਚੰਗੇ ਸੀਮਨ ਦਾ।
ਕਿਆ ਬਾਤ ਆ ਬਾਈ। ਹੂੰ, ਦੋ ਦੋ ਨਗ ਮਿਲਨੇ ਆ ਬਾਈ, ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਹਾਂਜੀ। ਹਾਂ, ਬੱਚੀ ਕਾ ਬਾਈ ਚੰਗੇ ਸੀਮਨ ਦੀ ਆ, ਮੰਨ ਲਓ ਵੀ ਬਹੁਤ ਚੰਗੀ ਬੱਚੀ ਹੈਗੀ ਪਾਲਣ ਯੋਗ।
ਹੂੰ ਆਪ ਵੀ ਹਜੇ ਬੱਚੀ ਹੋਈ ਆ ਦੰਦਾਂ ਚ ਕਿ ਨਹੀਂ?
ਹਾਂ ਬਾਈ, ਹਾਂ, ਚੌ ਚੌਗੀ ਬੱਚੀ ਹੈ, ਮੂੰਹੋਂ ਚੈੱਕ ਕਰਕੇ ਲੈ ਕੇ ਜਾ ਬੰਦਾ, ਕਦੇ ਕਹਿਣ ਦੀਆਂ ਗੱਲਾਂ ਨਹੀਂ ਜੀ।
ਚਾਰ ਦੰਦ। ਹੂੰ ਓਕੇ।
ਹਾਂਜੀ।
ਫੇਸ ਦੇਖੋ ਬੜਾ ਪਿਆਰਾ ਕਰਮ ਵਾਲੀ ਦਾ, ਬੋਦੀ ਬਾਦੀ ਪੂਰੀ ਚੰਗੀ ਸਨੱਖ ਪੁਣਾ ਬੈੱਡ ਦੇ ਵਿੱਚ ਫੁੱਲ।
ਬਹੁਤ ਸੋਹਣਾ ਨੱਕ ਪੁਣਾ ਬੈੜ ਚ, ਫੁੱਲ ਬਰੀਡ ਦੀ ਬੈੜ ਹੈ ਜੀ।
ਹਾਂ, ਕੱਦ ਤੇ ਲੇਵਾ ਥਣ ਨੇੜ ਤੋਂ ਚੈੱਕ ਕਰਵਾਉਂਦੇ ਆ, ਬੜਾ ਚੰਗਾ ਥਣ ਲੱਗਿਆ ਨਾ ਬਈ।
ਹਾਂਜੀ। ਥਣ ਥੁਣ ਬੜਾ ਚੰਗਾ ਲੱਗਿਆ ਬਾਈ, ਦੂਜੇ ਸੂਏ ਵਰਗਾ ਥਣ ਲੱਗਿਆ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਇੱਕ ਨੰਬਰ ਥਣ ਲੱਗਿਆ, ਲੇਵਾ ਲੂਵਾ ਇੱਕ ਨੰਬਰ ਆ। ਬਾਕੀ ਪਛਾਣ ਤੋਂ ਵੀ ਲੇਵਾ ਚੈੱਕ ਕਰਵਾ, ਲੇਵਾ ਬੜਾ ਕਮਾਲ ਆ ਹਨਾ ਬਈ, ਪੂਰਾ ਪੰਡ ਵਾਲਾ ਲੇਵਾ ਬਈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕਿਆ ਬਾਤ ਆ।
ਬੜਾ ਚੰਗਾ ਬਾਈ, ਸਾਫ ਸੁਥਰੀ ਬੈੜ। ਹਾਂਜੀ। ਦੁੱਧ ਨੂੰ ਵੀ ਬਹੁਤ ਖਰੀ ਨਿਕਲਣਾ ਜੀ, ਵੀਹ ਬਾਈ ਕਿਲੋ ਬੱਚੀ ਦੁੱਧ ਚਵਾ ਦੇਣਾ ਪਹਿਲੇ ਸੂਏ।
ਹੂੰ, ਬੜਾ ਚੰਗਾ ਲੇਵਾ ਬਈ।
ਹਾਂਜੀ ਬਾਈ।
ਛੱਡ ਦੇ ਬਾਈ, ਬਿਊਟੀਫੁਲ ਫੇਸ ਫੂਸ ਇੱਕ ਨੰਬਰ, ਪ੍ਰਿੰਟ ਪ੍ਰਿੰਟ ਇੱਕ ਨੰਬਰ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਖੋਲ ਦੇ ਜੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜੀ ਆਪਾਂ ਨੂੰ?
ਬਾਈ ਬਰੀਕੀ ਵਾਲੀ ਬੈੜ ਆ, ਮੰਨ ਲਾ ਸਾਂਭ ਸੰਭਾਲ ਵਾਲਾ ਬੰਦਾ ਹੋਵੇ ਦੁੱਧ ਲੈਣ ਵਾਲਾ ਇਹ ਤੋਂ।
ਹੂੰ
ਬਰੀਡ ਵਾਲੀ ਬੈੜ ਆ ਜੀ, ਮੰਨ ਲਓ ਵੀਹ ਤੋਂ ਪਲੱਸ ਚੱਲੂਗੀ, ਵੀਹ ਬਾਈ ਲੀਟਰ ਬੈੜ ਖੁੱਲਾ ਚਵਾ ਦੂਗੀ ਬੈੜ।
ਓਕੇ। ਹੂੰ, ਕਿਆ ਬਾਤ ਆ ਬਾਈ,
ਕੋਈ ਮਤਲਬ ਬਰੀਕੀ ਚ ਬੈੜ ਉਵੇਂ ਦੁੱਪੜ ਜੀ ਬੈੜ ਨਹੀਂ ਗੀ, ਨਸਲ ਵਾਲੀ ਹੈ ਜੀ ਬੈੜ ਪੂਰੀ।
ਸਹੀ ਗੱਲ ਆ ਬਾਈ। ਬਾਕੀ ਬੈੜ ਅੰਗ ਆ ਬਾਈ ਹਨਾ।
ਹਾਂਜੀ ਬਾਈ।
ਹੂੰ, ਤੋਰਾ ਤੋਰਾ ਚੈੱਕ ਕਰੋ, ਇੱਕ ਨੰਬਰ, ਕਿਆ ਬਾਤਾਂ ਨੇ ਬਾਈ।
ਹਾਂਜੀ ਪਤਾ।
ਤੇ ਕੀ ਮੁੱਲ ਆ ਬਾਈ ਜਾਇਜ਼ ਫਿਰ ਇਹਦਾ?
ਮੁੱਲ ਬਾਈ ਇਹਦਾ ਪਚੱਤਰ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ?
ਮਾਨਤਾਨ ਬਾਈ ਛੋੜ ਛੱਪੇ ਵਾਲਾ ਹੋ ਜੂ, ਜਾਨੀ ਜਾਇਜ਼ ਰੇਟ ਆ, ਪਰ ਬੈੜ ਚੀਜ਼ ਆ ਜੀ ਇੱਕ, ਮਤਲਬ ਵੀ ਪੂਰੀ ਸਾਫ ਸੁਥਰੀ ਬੱਚੀ ਹੈਗੀ।
ਹੂੰ ਜਮਾ ਜਮਾ ਜਾਇਜ਼ ਮੁੱਲ ਆ।
ਗਾਂ ਨੂੰ ਵੀ ਮੰਨ ਕੇ ਚਲੋ ਵੀ ਬੰਦਾ ਸਾਂਭ ਸੰਭਾਲ ਵਾਲਾ ਹੋਵੇ, ਦੂਜੇ ਸੂਏ ਨੂੰ ਮਤਲਬ ਪੱਚੀ ਛੱਬੀ ਕਿਲੋ ਦੁੱਧ ਪਾ ਦੂਗੀ।
ਹੂੰ
ਤੇ ਬੈੜ ਨੇ ਮਤਲਬ ਵਿਕਣਾ ਵੀ ਲੱਖ ਤੋਂ ਬਾਹਰ ਅਗਲੇ ਸੂਏ, ਲੱਖ ਸਵਾ ਲੱਖ ਦੀ ਬੈੜ ਨੇ ਤਿਆਰ ਹੋਣਾ, ਐਡੀ ਚੰਗੀ ਹੈ।
ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਤੇ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਉਂਦਾ। ਧਾਰਾਂ ਮਾਰ ਦੋ ਬਾਈ।
ਹਾਂਜੀ, ਧਾਰ ਮਾਰ ਦੇਣੀ।
ਠੰਡੀ ਬਹੁਤ ਆਣਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨਹੀਂ ਕੁਛ ਨਹੀਂ।
ਠੰਡੀ ਤਾਂ ਬਾਹਲੀ ਹੈ ਬਾਈ, ਕੋਈ ਮਤਲਬ ਨਹੀਂ, ਕੋਈ ਮਤਲਬ ਪਹਿਲਣ ਵਾਲਾ ਕੰਮ ਨਹੀਂ ਵੀ ਔਲ ਕੋ ਬਰੀਡ ਆ ਬਾਈ, ਬਰੀਡ ਤਾਂ ਤੁਹਾਨੂੰ ਪਤਾ ਹੀ ਹੈ ਨਾ।
ਹੂੰ ਸਹੀ ਗੱਲ ਆ।
ਹਾਂਜੀ
ਬਾਕੀ ਬੱਚਾ ਵੀ ਮਗਰ ਵੱਛੀ ਹੈਗੀ ਨਾ, ਵੱਛੀ ਵੀ ਬਹੁਤ ਚੰਗੀ ਹੈ ਯਾਰ।
ਹਾਂਜੀ ਬਾਈ, ਵੱਛੀ ਬਾਹਲੀ ਚੰਗੀ ਬਾਈ। ਬਾਕੀ ਤਾਂ ਮੰਨ ਕੇ ਚਲੋ ਬਾਈ ਕਿਰਨ ਚਾਰ ਕੁ ਲੀਟਰ ਬੋਲੀ ਕੱਢੀ ਆਪਾਂ ਬੱਚੇ ਨੂੰ ਪਿਲਾ ਕੇ, ਵੈਸੇ ਵੀ ਜੇਰ ਜੂਰ ਪੈ ਜੇ ਕਰਾਂ ਚਲੋ।
ਓਕੇ ਬਾਈ। ਹੂੰ ਬਾਹਲਾ ਚੰਗਾ ਥਣ ਲੱਗਿਆ ਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕਿਆ ਬਾਤ ਆ ਬਾਈ।
ਹਾਂਜੀ, ਫੜ ਲੈ ਰੂ।
ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਉਂਦਾ ਬਾਈ, ਮਾਰ ਦੋ ਧਾਰਾਂ।
ਹਾਂਜੀ, ਫਿਰ ਤਾਂ ਮਤਲਬ ਗਾੜਾ ਗਾੜਾ ਜੀ ਦੂਜਾ ਪੀਲਾ ਜਾ।
ਹੂੰ ਗਾੜਾ ਗਾੜਾ ਜੀ, ਸਹੀ ਗੱਲ ਹੈ।
ਹਾਂਜੀ,
ਹੂੰ
ਪਹਿਲਣ ਕਰਕੇ ਕਾ ਬਾਲਾ ਗਾੜਾ ਜਾ, ਬਾਲਾ ਸੋਹਣਾ ਮੋਟਾ ਚੋਣ ਲੱਗਿਆ ਜੀ।
ਕਿਆ ਬਾਤ ਆ ਬਾਈ। ਊਂ ਚਵਾਈ ਬਹੁਤ ਚੰਗੀ ਹੈ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨਹੀਂ ਕੁਛ ਨਹੀਂ। ਕਿਆ ਬਾਤ ਆ ਬਾਈ। ਹੂੰ ਬਾਕੀ ਮੁੱਲ ਜਮਾ ਜਾਇਜ਼।
ਬਾਕੀ ਠੰਡੀ ਸੀਲ ਆ ਬਾਈ ਜੀ, ਮਤਲਬ ਆਪਾਂ ਹਲੇ ਨਿਆਣਾ ਵੀ ਨਹੀਂ ਲਾਇਆ, ਉਹ ਗੱਲ ਨਹੀਂ ਵੀ ਮਤਲਬ ਹਿੱਲ ਜੁਲ ਵਾਲਾ ਕੰਮ ਕੋਈ।
ਹੂੰ
ਚਲੋ ਜਿਵੇਂ ਮਰਜ਼ੀ ਬੈਠਾ ਰਹੂ, ਕੋਈ ਦਿੱਕਤ ਨਹੀਂ।
ਸਹੀ ਗੱਲ ਆ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਠੰਡੀ ਸੀਲ, ਠੰਡੀ ਤਾਂ ਬਾਹਲੀ ਹੈ ਜੀ, ਠੰਡੀ ਤਾਂ ਇੰਨੀ ਕਾ ਭਾਵੇਂ ਅੱਜ ਹੀ ਬੱਚਾ ਬਹਿ ਜਾ ਚੋਣ, ਇਹ ਗੱਲ ਨਹੀਂ ਵੀ ਕੱਲ੍ਹ ਨੂੰ ਦਿੱਕਤ ਆਊ।
ਕਿਆ ਬਾਤ। ਹੂੰ ਸਹੀ ਗੱਲ ਆ ਬਾਈ। ਹੂੰ ਓਕੇ ਬਾਈ।
ਠੰਡੀ ਸੀਲ ਪੂਰੀ। ਹਾਂਜੀ,
ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਜੀ?
ਇਹ ਨਹੀਂ ਪਹਿਲਾ ਸੂਆ ਸੂਣਾ ਬਾਈ ਪਲੂਣ।
ਕਿੰਨੇ ਕੁ ਦਿਨ ਲਊ ਜੀ?
ਇਹ ਬਾਈ ਕੱਚੀ ਆ ਹਲੇ, ਮਤਲਬ ਪੰਜ ਸੱਤ ਦਿਨ ਦੀ।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਬਾਈ ਦੇ ਦੂ, ਇਹ ਨਸਲ ਬਰੀਡ ਵਾਲੀ ਆ ਬੈੜੇ ਵੀ, ਮੰਨ ਕੇ ਚਲੋ ਵੀ ਸੋਲਾਂ ਸਤਾਰਾਂ ਲੀਟਰ ਵੱਛੀ ਚਵਾ ਦੂਗਾ।
ਹੂੰ ਓਕੇ ਬਾਈ। ਕੱਲੀ ਕੱਚੀ ਕੱਚੀ ਆ, ਥਣ ਥੁਣ ਬੜਾ ਚੰਗਾ ਲੱਗਿਆ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚ ਵੀ ਬਹੁਤ ਚੰਗੀ ਨਿਕਲੂ ਕਿ ਨਹੀਂ ਬਾਈ, ਜਿਹੜੇ ਹਿਸਾਬ ਨਾਲ ਥਣ ਲੱਗਿਆ ਗਾ।
ਬੜਾ ਚੰਗਾ ਥਣ ਲੱਗਿਆ ਬਾਈ। ਹਾਂ ਬਾਈ, ਨਸਲ ਵਾਲੀ ਹੈ ਬਾਕੀ ਜੀ ਬੈੜ ਪੂਰੀ।
ਹੂੰ ਕੱਦ, ਪ੍ਰਿੰਟ, ਬਰੀਡ ਇੱਕ ਨੰਬਰ ਆ।
ਹਾਂਜੀ ਹਾਂਜੀ, ਖੋਲ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਲੀ ਕੱਚੀ ਕੱਚੀ ਆ, ਬਸ ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਜਿੱਦੇ ਬੈੜ ਤਿਆਰ ਹੋ ਗਈ ਦੱਸੋ ਕਿ ਨਹੀਂ ਬਾਈ।
ਹਾਂਜੀ ਬਾਈ,
ਹੂੰ ਬਿਊਟੀ ਚੈੱਕ ਕਰੋ ਕਰਮ।
ਬਸ ਪੰਜ ਸੱਤ ਦਿਨ ਲੈਂਦੀ ਜੀ ਬਸ ਕੋਈ।
ਹੂੰ ਕੀ ਮੁੱਲ ਆ ਫਿਰ ਬਾਈ ਕੱਚੀ ਕੱਚੀ ਦਾ ਜਾਇਜ਼?
ਇਹਦੇ ਬਾਈ ਸਤਵੰਜਾ ਹਜ਼ਾਰ ਦੀ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਸਤਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ
ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਜਮਾ ਜਾਇਜ਼ ਮੁੱਲ ਆ ਕਿ ਨਹੀਂ ਬਾਈ, ਖਿੱਚ ਕੇ ਮੁੱਲ ਆ।
ਹਾਂਜੀ ਬਾਈ,
ਲੇਵਾ ਬਹੁਤ ਸੋਹਣਾ ਤਿਆਰ ਕਰੂ, ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ ਪਈਆਂ ਨਾ ਸਾਰੀਆਂ ਬਾਲ ਢਿੱਲਾਂ ਕੱਢਣੀਆਂ, ਫੇਰ ਕਰਮਾਂ ਨੇ ਸੋਹਣਾ ਬਾਈ।
ਹਾਂ ਬਹੁਤ ਸੋਹਣਾ ਲੇਵਾ ਤਿਆਰ ਕਰੂ ਬਾਈ। ਹਾਂਜੀ ਬਾਈ, ਹਾਂਜੀ।
ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ 'ਚ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।